ਮਾਲਿਕ ਹੁੰਦਾ ਉਹਦੀ ਇੱਕ ਲੀਗਲ ਰਿਸਪੌਂਸਿਬਿਲਟੀ ਹੁੰਦੀ ਹੈ ਤੇ ਪੁਲਿਸ ਨੂੰ ਦੱਸਣਾ ਤੇ ਪੁਲਿਸ ਉਹਦੀ ਫਿਰ ਵੈਰੀਫਿਕੇਸ਼ਨ ਕਰਦੀ ਹੈ ਤੇ ਸਾਰੇ ਹੀ ਪਰਸਨ ਦੀ ਵੈਰੀਫਿਕੇਸ਼ਨ ਕੋਈ ਵੀ ਟੈਨੈਂਟ ਹੋ ਗਿਆ ਉਹਦੀ ਜ਼ਰੂਰੀ ਹੈਗੀ ਕੰਪਲਸਰੀ Part ਹੁੰਦਾ ਹੈਗਾ ਤੇ ਉਹਦੀ ਇੱਕ ਜੋ ਪੁਲਿਸ ਵੈਰੀਫਿਕੇਸ਼ਨ ਕਰਾਈ ਜਾਏ ਅਮਲੇ ਸਾਨੂੰ ਇਤਲਾ ਦਿੱਤੀ ਜੇ ਪੁਲਿਸ ਵੈਰੀਫਿਕੇਸ਼ਨ ਕਰੀਵੇ ਤੇ ਦੂਜੀ ਚੀਜ਼ ਹੈਗੀ ਜੋ ਤੁਸੀਂ ਕਹਿ ਰਹੇ ਹੋ ਲਿਖੀ ਇੰਡੀਆ ਪੂਰਾ ਕਾ ਪੂਰਾ ਇੱਕ ਦੇਸ਼ ਹੈਗਾ ਤੇ ਹਰ ਕੋਈ ਪਰਸਨ ਫੰਡਮੈਂਟਲ ਰਾਈਟ ਹੈ ਕਿਤੇ ਵੀ ਜਾ ਕੇ ਆਪਣੇ ਰਾਈਟ ਟੂ profession ਹੁੰਦਾ ਹੈਗਾ ਆਰਟੀਕਲ 19 ਦੇ ਅੰਦਰ ਉਹਨੂੰ ਕਰ ਸਕਦਾ ਹੈਗਾ ਤੇ ਕੋਈ ਇਦਾਂ ਦਾ ਆਊਟਸਾਈਡਰ ਵਰਸਸ ਇਨਸਾਈਡਰ ਕੁਝ ਇਸ਼ੂ ਨਹੀਂ ਅੱਖਾਂ ਦੇ ਵਿੱਚ ਨਹੀਂ ਹੈ ਨਹੀਂ ਹੋਣਾ ਚਾਹੀਦਾ ਹੈਗਾ ਬਾਕੀ ਵੈਰੀਫਿਕੇਸ਼ਨ ਹਰ ਕਿਸੇ ਦੀ ਜ਼ਰੂਰੀ ਹੈਗੀ ਤੇ ਉਹ ਮਕਾਨ ਮਾਲਿਕਾਂ ਨੂੰ ਮੈਂ ਤੁਹਾਡੇ ਮਾਦਮ ਰਾਹੀਂ ਫਿਰ ਤੋਂ ਮੈਸੇਜ ਵੀ ਦੇਣਾ ਚਾਹੁੰਦੀ ਹੂੰ ਤੇ ਉਹਨਾਂ ਨੂੰ ਆਪਣੇ ਰਿਸਪੌਂਸਿਬਿਲਟੀ ਬਾਰੇ ਮਤਲਬ ਵੇਅਰ ਵੀ ਕਰਨਾ ਚਾਹੁੰਦੀ ਕਿ ਉਹ ਸਾਨੂੰ ਦੱਸਣ ਕਿਸੇ ਵੀ ਟੈਨੈਂਟ ਨੂੰ ਰੱਖਣ ਤੋਂ ਪਹਿਲਾਂ ਸਨਮਿਤ ਲਾਭ ਦੇ ਤਾਂ ਕਿ ਅਸੀਂ ਉਹਦੀ ਪੁਲਿਸ ਵੈਰੀਫਿਕੇਸ਼ਨ ਕਰੀ ਤਾਂ ਕਿ ਉਹਦਾ ਜੋ ਕ੍ਰਿਮੀਨਲ ਐਂਟੀਸੀਡੈਂਟ ਹੈ ਕੁਝ ਕ੍ਰਿਮੀਨਲ ਰਿਕਾਰਡ ਹੈਗਾ ਜਾਂ ਕ੍ਰਾਈਮ ਕੁਝ ਕਰਕੇ ਭਜੇ ਤਾਂ ਉਹਦੇ ਉੱਪਰ ਸਿਰ ਅਕੋਰਡਿੰਗ ਰੈਕਸ਼ਨ ਹੋ ਸਕਦਾ ਹੈ ਥੈਂਕ ਯੂ ਮਾਲਕ ਹੁੰਦਾ ਉਹਦੀ ਇੱਕ ਲੀਗਲ ਰਿਸਪੌਂਸਿਬਿਲਟੀ ਹੁੰਦੀ ਹੈ ਤੇ ਪੁਲਿਸ ਨੂੰ ਦੱਸਣਾ ਤੇ ਪੁਲਿਸ ਉਹਦੀ ਫਿਰ ਵੈਰੀਫਿਕੇਸ਼ਨ ਕਰਦੀ ਹੈ ਤੇ ਸਾਰੇ ਹੀ ਪਰਸਨ ਦੀ ਵੈਰੀਫਿਕੇਸ਼ਨ ਕੋਈ ਵੀ ਟੈਨੈਂਟ ਹੋ ਗਿਆ ਉਹਦੀ ਜ਼ਰੂਰੀ ਹੈਗੀ ਕੰਪਲਸਰੀ Part ਹੁੰਦਾ ਹੈਗਾ ਤੇ ਉਹਦੀ ਇੱਕ ਜੋ ਪੁਲਿਸ ਵੈਰੀਫਿਕੇਸ਼ਨ ਕਰਾਈ ਜਾਏ ਅਮਲੇ ਸਾਨੂੰ ਇਤਲਾ ਦਿੱਤੀ ਜੇ ਪੁਲਿਸ ਵੈਰੀਫਿਕੇਸ਼ਨ ਕਰੀਵੇ ਤੇ ਦੂਜੀ ਚੀਜ਼ ਹੈਗੀ ਜੋ ਤੁਸੀਂ ਕਹਿ ਰਹੇ ਹੋ ਦੇਖੀ ਇੰਡੀਆ ਪੂਰਾ ਕਾ ਪੂਰਾ ਇੱਕ ਦੇਸ਼ ਹੈਗਾ ਤੇ ਹਰ ਕੋਈ ਪਰਸਨ ਫੰਡਮੈਂਟਲ ਰਾਈਟ ਹੈ ਕਿਥੇ ਵੀ ਜਾ ਕੇ ਆਪਣੇ ਰਾਈਟ ਟੂ profession ਹੁੰਦਾ ਹੈਗਾ ਆਰਟੀਕਲ 19 ਦੇ ਅੰਦਰ ਉਹਨੂੰ ਕਰ ਸਕਦਾ ਹੈਗਾ ਤੇ ਕੋਈ ਇਦਾਂ ਦਾ ਆਊਟਸਾਈਡਰ ਵਰਸਸ ਇਨਸਾਈਡਰ ਕੁਝ ਇਸ਼ੂ ਨਹੀਂ ਅੱਖਾਂ ਦੇ ਵਿੱਚ ਨਹੀਂ ਹੈ ਨਹੀਂ ਹੋਣਾ ਚਾਹੀਦਾ ਹੈਗਾ ਬਾਕੀ ਵੈਰੀਫਿਕੇਸ਼ਨ ਹਰ ਕਿਸੇ ਦੀ ਜ਼ਰੂਰੀ ਹੈਗੀ ਤੇ ਉਹ ਮਕਾਨ ਮਾਲਿਕਾਂ ਨੂੰ ਮੈਂ ਤੁਹਾਡੇ ਮਾਦਮ ਰਾਹੀਂ ਫਿਰ ਤੋਂ ਮੈਸੇਜ ਵੀ ਦੇਣਾ ਚਾਹੁੰਦੀ ਹੂੰ ਤੇ ਉਹਨਾਂ ਨੂੰ ਆਪਣੇ ਰਿਸਪੌਂਸਿਬਿਲਟੀ ਬਾਰੇ ਮਤਲਬ ਵੇਅਰ ਵੀ ਕਰਨਾ ਚਾਹੁੰਦੀ ਕਿ ਉਹ ਸਾਨੂੰ ਦੱਸਣ ਕਿਸੇ ਵੀ ਟੈਨੈਂਟ ਨੂੰ ਰੱਖਣ ਤੋਂ ਪਹਿਲਾਂ ਸਨਮਿਤਿਲਾਵ ਦੇਵ ਤਾਂ ਕਿ ਇਸ ਦੀ ਪੁਲਿਸ ਵੈਰੀਫਿਕੇਸ਼ਨ ਕਰੇ ਤਾਂ ਕਿ ਉਹਦਾ ਜੋ ਕ੍ਰਿਮੀਨਲ ਐਂਟੀਸੀਡੈਂਟ ਹੈ ਕੁਝ ਕ੍ਰਿਮੀਨਲ ਰਿਕਾਰਡ ਹੈਗਾ ਜਾਂ ਕ੍ਰਾਈਮ ਕੁਝ ਕਰਕੇ ਭਜੇ ਤਾਂ ਉਹਦੇ ਉੱਪਰ ਸਿਰ ਅਕੋਰਡਿੰਗ ਰੈਕਸ਼ਨ ਹੋ ਸਕਦਾ ਹੈ ਥੈਂਕ ਯੂ ਕਨ ਮਾਲਿਕ ਹੁੰਦਾ ਉਹਦੀ ਇੱਕ ਲੀਗਲ ਰਿਸਪੌਂਸਿਬਿਲਟੀ ਹੁੰਦੀ ਹੈ ਤੇ ਪੁਲਿਸ ਨੂੰ ਦੱਸਣਾ ਤੇ ਪੁਲਿਸ ਉਹਦੀ ਫਿਰ ਵੈਰੀਫਿਕੇਸ਼ਨ ਕਰਦੀ ਹੈ ਤੇ ਸਾਰੇ ਹੀ ਪਰਸਨ ਦੀ ਵੈਰੀਫਿਕੇਸ਼ਨ ਕੋਈ ਵੀ ਟੈਨੈਂਟ ਹੋ ਗਿਆ ਉਹਦੀ ਜ਼ਰੂਰੀ ਹੈਗੀ ਕੰਪਲਸਰੀ Part ਹੁੰਦਾ ਹੈਗਾ ਤੇ ਉਹਦੀ ਇੱਕ ਜੋ ਪੁਲਿਸ ਵੈਰੀਫਿਕੇਸ਼ਨ ਕਰਾਈ ਜਾਏ ਅਮਲੇ ਸਾਨੂੰ ਇਤਲਾ ਦਿੱਤੀ ਜੇ ਪੁਲਿਸ ਵੈਰੀਫਿਕੇਸ਼ਨ ਕਰੀਵੇ ਤੇ ਦੂਜੀ ਚੀਜ਼ ਹੈਗੀ ਜੋ ਤੁਸੀਂ ਕਹਿ ਰਹੇ ਹੋ ਦੇਖੀ ਇੰਡੀਆ ਪੂਰਾ ਕਾ ਪੂਰਾ ਇੱਕ ਦੇਸ਼ ਹੈਗਾ ਤੇ ਹਰ ਕੋਈ ਪਰਸਨ ਫੰਡਮੈਂਟਲ ਰਾਈਟ ਹੈ ਕਿਥੇ ਵੀ ਜਾ ਕੇ ਆਪਣੇ ਰਾਈਟ ਟੂ profession ਹੁੰਦਾ ਹੈਗਾ ਆਰਟੀਕਲ 19 ਦੇ ਅੰਦਰ ਉਹਨੂੰ ਕਰ ਸਕਦਾ ਹੈਗਾ ਤੇ ਕੋਈ ਇਦਾਂ ਦਾ ਆਊਟਸਾਈਡਰ ਵਰਸਸ ਇਨਸਾਈਡਰ ਕੁਝ ਇਸ਼ੂ ਨਹੀਂ ਅੱਖਾਂ ਦੇ ਵਿੱਚ ਨਹੀਂ ਹੈ ਨਹੀਂ ਹੋਣਾ ਚਾਹੀਦਾ ਹੈਗਾ ਬਾਕੀ ਵੈਰੀਫਿਕੇਸ਼ਨ ਹਰ ਕਿਸੇ ਦੀ ਜ਼ਰੂਰੀ ਹੈਗੀ ਤੇ ਉਹ ਮਕਾਨ ਮਾਲਿਕਾਂ ਨੂੰ ਮੈਂ ਤੁਹਾਡੇ ਮਾਦਮ ਰਾਹੀਂ ਫਿਰ ਤੋਂ ਮੈਸੇਜ ਵੀ ਦੇਣਾ ਚਾਹੁੰਦੀ ਹੂੰ ਤੇ ਉਹਨਾਂ ਨੂੰ ਆਪਣੇ ਰਿਸਪੌਂਸਿਬਿਲਟੀ ਬਾਰੇ ਮਤਲਬ ਵੇਅਰ ਵੀ ਕਰਨਾ ਚਾਹੁੰਦੀ ਕਿ ਉਹ ਸਾਨੂੰ ਦੱਸਣ ਕਿਸੇ ਵੀ ਟੈਨੈਂਟ ਨੂੰ ਰੱਖਣ ਤੋਂ ਪਹਿਲਾਂ ਸਨਮਿਤ ਲਵ ਦੇਵ ਤਾਂ ਕਿ ਇਸ ਦੀ ਪੁਲਿਸ ਵੈਰੀਫਿਕੇਸ਼ਨ ਕਰੇ ਤਾਂ ਕਿ ਉਹਦਾ ਜੋ ਕ੍ਰਿਮੀਨਲ ਐਂਟੀਸੀਡੈਂਟ ਹੈ ਕੁਝ ਕ੍ਰਿਮੀਨਲ ਰਿਕਾਰਡ ਹੈਗਾ ਜਾਂ ਕ੍ਰਾਈਮ ਕੁਝ ਕਰਕੇ ਭਜੇ ਤਾਂ ਉਹਦੇ ਉੱਪਰ ਸਿਰ ਅਕੋਰਡਿੰਗ ਐਕਸ਼ਨ ਹੋ ਸਕਦਾ ਹੈ ਥੈਂਕ ਯੂ